ਜੀ, ਤੁਹਾਨੂੰ ਤੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰੈਣਾ ਸਾਹਿਬ, ਔਰ ਸਰੋਤਿਆਂ ਦਾ ਪਿਆਰ ਹੈ, ਤੁਹਾਡੀ ਮਿਹਨਤ ਹੈ, ਇੰਨੀਆਂ ਖਬਰਾਂ ਤੇ ਤੁਸੀਂ ਅਪਡੇਟ ਦਿੰਦੇ ਹੋ ਔਰ ਤਕਰੀਬਨ 1.25 ਲੱਖ ਤੋਂ ਉੱਤੇ ਜਿਹੜੇ ਹੈ ਜੀ ਉਹ ਤੁਹਾਡੇ ਫਾਲੋਅਰਸ WhatsApp channel ਤੇ ਹੋ ਗਏ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਅਪਿੰਦਰ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪਿਆਰ ਮੁਹੱਬਤ ਤੇ ਨਾਲ ਜੁੜੇ ਰਹਿਣ ਵਾਸਤੇ ਸੋ ਕੋਸ਼ਿਸ਼ ਰਹੇਗੀ ਇਸੇ ਤਰੀਕੇ ਦੇ ਨਾਲ ਖਬਰਾਂ ਦੀ ਸਾਂਝ ਇਹ ਸਾਰਿਆਂ ਦੇ ਨਾਲ ਬਣੀ ਰਹੇ।
ਜੀ।
ਧੰਨਵਾਦ ਜੀ।
ਤੇ ਤੁਹਾਡੇ ਫਾਲੋਅਰਸ ਵਧੇ ਨੇ ਤੇ ਇੱਧਰ ਕਹਿੰਦੇ ਕੈਨੇਡਾ ਦੀ ਮਹਿੰਗਾਈ ਦਰ ਘਟੀ ਹੈ, ਕੀ ਅਪਡੇਟ ਹੈ ਜੀ?
ਦੇਖੋ ਪਿੰਦਰ ਜੀ, ਇਹਦੇ ਵਿੱਚ ਜੋ ਸਟੈਟਿਸਟਿਕ ਕੈਨੇਡਾ ਵੱਲੋਂ ਕੱਲ੍ਹ ਆਪਣੀ ਅਪ੍ਰੈਲ ਮਹੀਨੇ ਦੀ ਸਾਲਾਨਾ ਮਹਿੰਗਾਈ ਦਰ ਬਾਬਤ ਰਿਪੋਰਟ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੈਨੇਡਾ ਵਿੱਚ ਜੋ ਮਹਿੰਗਾਈ ਦਰ ਹੈ ਅਪ੍ਰੈਲ ਮਹੀਨੇ ਦੀ, ਤੇ ਉਹ ਸਾਲਾਨਾ ਦਰ ਤੇ 1.7% ਦਰਜ ਹੋਈ ਹੈ। ਤਾਂ ਇਸ ਤੋਂ ਪਹਿਲਾਂ ਅਗਰ ਅਸੀਂ ਮਾਰਚ ਮਹੀਨੇ ਦੀ ਗੱਲ ਕਰੀਏ ਤਾਂ ਉਦੋਂ 2.3% ਦੇ ਉੱਪਰ ਦਰਜ ਹੋਈ ਸੀ, ਅਪ੍ਰੈਲ ਦੇ ਵਿੱਚ 1.7% ਦੇ ਉੱਪਰ ਦਰਜ ਹੋਈ ਹੈ। ਸੋ ਭਾਵ ਇਹ ਆ ਕਿ 0.6% ਦਾ ਇਹਦੇ ਵਿੱਚ ਜਿਹੜੀ ਕਮੀ ਹੈ ਉਹ ਦੇਖਣ ਨੂੰ ਮਿਲੀ ਹੈ। ਤੇ ਇਹਦਾ ਵੱਡਾ ਕਾਰਨ ਇਹ ਬਣਿਆ ਕਿ ਜੋ ਇਹ ਗੈਸੋਲੀਨ ਦੀਆਂ ਕੀਮਤਾਂ ਨੇ, ਸਾਨੂੰ ਪਤਾ ਕਿ ਕਾਰਬਨ ਟੈਕਸ ਇਹ ਫੈਡਰਲ ਸਰਕਾਰ ਨੇ ਜੋ ਲਾਇਆ ਹੋਇਆ ਸੀਗਾ, ਕਾਰਬਨ ਟੈਕਸ ਹਟਾਇਆ ਗਿਆ। ਸੋ ਕਾਰਬਨ ਟੈਕਸ ਹਟਾਉਣ ਦੇ ਨਾਲ ਗੈਸੋਲੀਨ ਸਸਤੀ ਹੋਈ ਤੇ ਉਹਦੇ ਕਰਕੇ ਇਹ ਮਹਿੰਗਾਈ ਦੇ ਵਿੱਚ ਵੱਡਾ ਫਰਕ ਦੇਖਣ ਨੂੰ ਮਿਲਿਆ ਆ। ਪਰ ਇਹਦੇ ਵਿੱਚ ਜੇਕਰ ਅਸੀਂ ਸਾਲਾਨਾ ਪੱਧਰ ਤੇ ਗਰੋਸਰੀ ਦੀਆਂ ਜਿਹੜੀਆਂ ਸਾਡੀਆਂ ਰੋਜ਼ਮੱਰਾ ਦੀਆਂ ਜਿਹੜੀ ਜ਼ਰੂਰਤਾਂ ਦੀ ਚੀਜ਼ਾਂ ਦੇਖੀਏ, ਖਾਣ ਪੀਣ ਦੀ ਚੀਜ਼ਾਂ ਜਿਹਦੇ ਵਿੱਚ ਸਬਜ਼ੀਆਂ ਨੇ, ਇਹ ਫਰੋਜ਼ਨ ਬੀਫ ਹੈ, ਮੀਟ ਦੇ ਪ੍ਰੋਡਕਟ ਹੈ, ਚਾਹ, ਕੌਫੀ, ਚੀਨੀ ਜਾਂ ਹੋਰ ਮਿੱਠੀਆਂ ਚੀਜ਼ਾਂ ਨੇ, ਜੇਕਰ ਇਹਨਾਂ ਦੀ ਮਹਿੰਗਾਈ ਦੇਖੀਏ ਤਾਂ ਇਹ ਲਗਭਗ 3.8% ਹੈ। ਮਾਰਚ ਮਹੀਨੇ ਦੇ ਵਿੱਚ 3.2 ਸੀ, ਅਪ੍ਰੈਲ ਦੇ ਵਿੱਚ 3.8 ਹੈ। ਸੋ ਰੋਜ਼ਮੱਰਾ ਦੀਆਂ ਖਾਣ ਵਾਲੀਆਂ ਚੀਜ਼ਾਂ, ਸਾਡੀਆਂ ਜ਼ਰੂਰਤਾਂ ਦੀ ਚੀਜ਼ਾਂ ਮਹਿੰਗੀਆਂ ਹੋਈਆਂ ਨੇ। ਓਵਰਆਲ ਮਹਿੰਗਾਈ ਕਹਿ ਰਹੇ ਨੇ ਇਹ ਸਸਤੀ ਹੋਈ ਹੈ, ਪਰ ਉਹਦਾ ਕਾਰਨ ਇਹੀ ਹੈ ਕਿ ਜੋ ਗੈਸੋਲੀਨ ਦੀਆਂ ਕੀਮਤਾਂ ਤੇ ਉੱਪਰ ਜੋ ਕਾਰਬਨ ਟੈਕਸ ਲੱਗਾ ਸੀ ਉਸ ਨੂੰ ਹਟਾਉਣ ਦਾ ਇੱਕ ਵੱਡਾ ਫਰਕ ਪਿਆ ਆ। ਹੁਣ ਇਹਦੇ ਨਾਲ ਕੀ ਹੈ ਕਿ ਜੋ ਇਹ ਬੈਂਕ ਆਫ ਕੈਨੇਡਾ ਨੇ 4 ਜੂਨ ਨੂੰ ਅਗਲੀ ਮੀਟਿੰਗ ਦੇ ਵਿੱਚ ਫੈਸਲਾ ਲੈਣਾ ਇੰਟਰਸਟ ਰੇਟ ਨੂੰ ਲੈ ਕੇ, ਸੋ ਉਹਦਾ ਇੱਕ ਵੱਡਾ ਪ੍ਰਭਾਵ ਇਸ ਰਿਪੋਰਟ ਦਾ ਪਵੇਗਾ, ਕਿਉਂਕਿ 2% ਦਾ ਜੋ ਟੀਚਾ ਆ ਉਹ ਬੈਂਕ ਆਫ ਕੈਨੇਡਾ ਨੇ ਆਪਣਾ ਰੱਖਿਆ ਹੋਇਆ ਮਹਿੰਗਾਈ ਕੰਟਰੋਲ ਕਰਨ ਵਾਸਤੇ। ਹੁਣ ਇਹ ਘੱਟ ਕੇ ਹੋ ਗਈ ਆ 1.7, ਸੋ ਉਹਨਾਂ ਦੇ ਟੀਚੇ ਤੋਂ ਮਹਿੰਗਾਈ ਹੇਠਾਂ ਆ। ਸੋ ਇਹਦੇ ਨਾਲ ਇਹ ਜ਼ਰੂਰ ਬੈਂਕ ਆਫ ਕੈਨੇਡਾ ਇਹ ਕੰਟਰੀ ਦੀ ਜਿਹੜੀ ਆ ਓਵਰਆਲ ਜਿਹੜੀ ਇਕਨੋਮਿਕ ਸਥਿਤੀ ਆ ਉਹ ਬਹੁਤੀ ਇਸ ਸਮੇਂ ਚੰਗੀ ਨਹੀਂ ਹੈ, ਜੋ ਵੱਖ-ਵੱਖ ਰਿਪੋਰਟਾਂ ਆ ਰਹੀਆਂ ਨੇ। ਸੋ ਇਹ ਇੱਕ ਵੱਡਾ ਕਾਰਨ ਹੋ ਸਕਦਾ ਕਿ ਅਗਲੇ ਮਹੀਨੇ 4 ਜੂਨ ਨੂੰ bank of Canada interest rate ਦੇ ਵਿੱਚ ਕਮੀ ਜਿਹੜੀ ਆ ਲਿਆਵੇ। ਸੋ ਜਿਵੇਂ ਮੈਂ ਗੱਲ ਕੀਤੀ, ਖਾਣ ਪੀਣ ਦੀ ਚੀਜ਼ਾਂ ਮਹਿੰਗੀਆਂ ਹੋਈਆਂ ਨੇ ਮਾਰਚ ਨਾਲੋਂ, ਓਵਰਆਲ ਮਹਿੰਗਾਈ ਜੋ ਇਹ ਕਾਰਬਨ ਟੈਕਸ ਹਟਾਉਣ ਕਰਕੇ ਉਹ ਘਟੀ ਹੈ ਜੀ।
ਜੀ। ਸੋ ਪੋਪ ਉਹਨਾਂ ਨੇ ਜੀ ਨਵੇਂ ਚੁਣੇ ਨੇ, ਆਪਾਂ ਨੂੰ ਪਤਾ ਹੀ ਹੈ ਜੀ, ਤੇ ਉਹਨਾਂ ਦੇ ਵੱਲੋਂ ਕੋਈ ਭਾਵੁਕ ਅਪੀਲ ਕੀਤੀ ਗਈ ਹੈ ਜੀ।
ਦੇਖੋ, ਇਹ ਪੋਪ ਲਿਓ 14ਵੇਂ ਵੱਲੋਂ ਕੱਲ ਇੱਕ ਭਾਵੁਕ ਅਪੀਲ ਕੀਤੀ ਗਈ ਹੈ ਕਿ ਜੋ ਇਹ ਗਾਜ਼ਾ ਵਿੱਚ ਇਹ ਹੋ ਰਿਹਾ, ਗਾਜ਼ਾ ਦੇ ਵਿੱਚ ਅਸੀਂ ਕੱਲ ਵੀ ਜ਼ਿਕਰ ਕੀਤਾ ਸੀਗਾ ਕਿ ਕੈਨੇਡਾ, ਯੂਕੇ ਤੇ ਫਰਾਂਸ ਵੱਲੋਂ ਇਜ਼ਰਾਈਲ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਗੱਲ ਹੋਈ ਸੀ। ਤਾਂ ਇਹਦੇ ਵਿੱਚ ਪੋਪ ਲਿਓ ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਜਿਸ ਢੰਗ ਦੇ ਉੱਤੇ ਹਾਲਾਤ ਬਣੇ ਹੋਏ ਆ, ਕਹਿੰਦੇ ਕਿ ਬੜੇ ਇਹ ਹਾਰਟ ਬ੍ਰੇਕਿੰਗ ਕਹਿੰਦੀ ਸਥਿਤੀ ਆ, ਸਾਡੇ ਕਹਿੰਦੇ ਦਿਲ ਨੂੰ ਬੜੀ ਠੇਸ ਪਹੁੰਚ ਰਹੀ ਆ ਉਸ ਚੀਜ਼ ਦੇ ਨਾਲ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਲਗਭਗ 40,000 ਲੋਕਾਂ ਦੀ ਜਿਹੜੀ ਆਡੀਅੰਸ ਸੀਗੀ, ਸੋ ਉਹਨਾਂ ਨੂੰ ਸਨਮੁਖ ਹੁੰਦੇ ਹੋਏ ਉਹਨਾਂ ਨੇ ਇਹ ਗੱਲ ਵੈਟੀਕਨ ਵਿਖੇ ਕਹੀ ਹੈ। ਕਹਿੰਦੇ ਵੀ ਉੱਥੇ ਹਿਊਮੈਨਿਟੇਰੀਅਨ ਜੋ ਕੰਮਕਾਜ ਨੇ ਵੀ ਉਹ ਕਰ ਦਿੱਤੇ ਜਾਣੇ ਚਾਹੀਦੇ ਨੇ, ਲੋਕਾਂ ਨੂੰ ਜਿਹੜੀਆਂ ਰਾਹਤ ਸਮੱਗਰੀ ਹੈ ਉਹ ਪਹੁੰਚਣ ਦਿੱਤੀ ਜਾਣੀ ਚਾਹੀਦੀ ਹੈ। ਕਹਿੰਦੇ ਵੀ ਇਸ ਢੰਗ ਦੇ ਨਾਲ ਜਿਹੜੇ ਆਮ ਬਦੋਸ਼ੇ ਲੋਕ ਨੇ, ਸੋ ਉਹਨਾਂ ਨੂੰ ਕਹਿੰਦੇ ਵੀ ਇਸ ਢੰਗ ਦੇ ਨਾਲ ਜਿਹੜਾ ਆ ਇਹ ਜੋ ਟਕਰਾਅ ਆ ਉਹਦੇ ਵਿੱਚ ਉਹਨਾਂ ਨੂੰ ਇਸ ਢੰਗ ਨਾਲ ਸਫਰ ਨਹੀਂ ਹੋਣ ਦੇਣਾ ਚਾਹੀਦਾ। ਸੋ ਇਹ ਬੜੀ ਭਾਵੁਕ ਅਪੀਲ ਉਹਨਾਂ ਵੱਲੋਂ ਹੋਈ ਹੈ। ਸੋ ਅਸੀਂ ਕੈਨੇਡਾ ਦਾ, ਯੂਕੇ ਦਾ ਤੇ ਇਹਦੇ ਵਿੱਚ ਜੋ ਇਹ ਫਰਾਂਸ ਦਾ ਰੁਖ ਦੇਖ ਚੁੱਕੇ ਆ। ਪਰ ਜੇ ਇੱਥੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜਿਹੜੇ ਪੀਅਰ ਪੋਲੀਅਫ ਸਾਹਿਬ, ਉਹਨਾਂ ਦਾ ਰੁਖ ਦੇਖੀਏ ਤਾਂ ਉਹ ਇਹਦੇ ਵਿੱਚ ਮਾਰਕ ਕਾਰਨੀ ਸਾਹਿਬ ਦੀਆਂ ਸਟੇਟਮੈਂਟਾਂ ਜਾਂ ਜੋ ਫੈਡਰਲ ਸਰਕਾਰ ਨੇ ਇਹਦੇ ਬਾਬਤ ਆਪਣੀ ਸਾਂਝੀ ਸਟੇਟਮੈਂਟ ਯੂਕੇ ਫਰਾਂਸ ਨਾਲ ਦਿੱਤੀ ਹੈ, ਸੋ ਉਹਦੇ ਤੋਂ ਖੁਸ਼ ਨਹੀਂ ਆ। ਤੇ ਉਹਦੇ ਵਿੱਚ ਉਹ ਦੋਸ਼ ਲਾ ਰਹੇ ਨੇ, ਕਹਿੰਦੇ ਕਿ ਮਾਰਕ ਕਾਰਨੀ ਜੋ ਨੇ ਉਹ ਹਮਾਸ ਦੇ ਨਾਲ ਰਲੇ ਹੋਏ ਨੇ, ਕਹਿੰਦੇ ਵੀ ਹਮਾਸ ਦਾ ਸਮਰਥਨ ਕਰ ਰਹੇ ਨੇ। ਭਾਵੇਂ ਇੱਥੇ ਕਾਰਨੀ ਸਾਹਿਬ ਨੇ ਕੋਈ ਹਮਾਸ ਦਾ ਸਮਰਥਨ ਨਹੀਂ ਕੀਤਾ ਸੀ, ਉਹ ਤਾਂ ਬਦੋਸ਼ੇ ਲੋਕਾਂ ਦੀ ਗੱਲ ਕੀਤੀ ਸੀ ਜਿਹੜੇ ਟਕਰਾਅ 'ਚ ਫਸੇ ਹੋਏ ਨੇ, ਹਿਊਮੈਨਿਟੇਰੀਅਨ ਏਡ ਉਹਨਾਂ ਕੋਲ ਨਹੀਂ ਪਹੁੰਚ ਰਹੀ। ਪਰ ਇੱਥੇ ਪੀਅਰ ਪੋਲੀਅਫ ਸਾਹਿਬ ਨੇ ਉਹਨਾਂ ਤੇ ਨਿਸ਼ਾਨਾ ਫਿਰ ਲਾਇਆ, ਕਹਿੰਦੇ ਕਿ ਦੇਖ ਲਓ, ਕਹਿੰਦੇ ਵੀ ਇਹ ਅੱਤਵਾਦੀਆਂ ਦਾ ਸਮਰਥਨ ਕਰ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਬਿਆਨਬਾਜ਼ੀਆਂ ਕਰ ਰਹੇ ਨੇ। ਸੋ ਇਸ ਤਰੀਕੇ ਦੀ ਗੱਲਾਂ ਇੱਥੇ ਪੀਅਰ ਪੋਲੀਅਫ ਸਾਹਿਬ ਕਰ ਰਹੇ ਨੇ। ਇਹਦੇ ਨਾਲ ਜੇਕਰ ਇਹ ਵੱਖ-ਵੱਖ ਆਪਣੇ ਇਹ ਕੈਨੇਡਾ ਦੇ ਵਿੱਚ ਗੱਲ ਕਰੀਏ ਤਾਂ ਇੱਥੇ ਜਿਹੜੇ G7 ਕੰਟਰੀਆਂ ਦੇ ਜਿਹੜੇ ਵੱਖ-ਵੱਖ ਜਿਹੜੇ ਫਾਈਨਾਂਸ ਮਿਨਿਸਟਰਸ ਨੇ, ਸੋ ਉਹ ਵੀ ਇੱਥੇ ਬੈਨਫ ਵਿਖੇ ਇਕੱਠੇ ਹੋਏ ਨੇ। ਤੇ ਇਹ ਸਾਨੂੰ ਪਤਾ ਵੀ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਇਹਦੇ ਵਿੱਚ ਜੋ G7 ਹੈ, ਸੋ G7 ਦੀ ਜਿਹੜੀ ਆ ਇਹ ਮੀਟਿੰਗ ਵੀ ਜਿਹੜੀ ਆ ਆਉਣ ਵਾਲੇ ਸਮੇਂ ਦੌਰਾਨ ਇਹ ਕੈਨੇਡਾ ਦੇ ਵਿੱਚ ਹੋਣੀ ਹੈ। ਤੇ ਉਸ ਤੋਂ ਪਹਿਲਾਂ ਜਿਹੜੇ ਇਹ ਵੱਖ-ਵੱਖ ਜਿਹੜੇ ਫਾਈਨਾਂਸ ਮਿਨਿਸਟਰ ਨੇ G7 ਨਾਲ ਸੰਬੰਧਿਤ, ਸੋ ਉਹਨਾਂ ਦੀ ਵੀ ਜਿਹੜੀ ਗੱਲਬਾਤ ਹੋਈ ਹੈ, ਸੋ ਉਹਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਪ੍ਰਮੁੱਖ ਤੌਰ ਤੇ, ਕਿਉਂਕਿ ਉਹ ਸੰਮੇਲਨ ਉਹਨਾਂ ਦਾ ਚੱਲ ਰਿਹਾ, ਤੇ ਉਹਨਾਂ ਨੇ ਕਿਹਾ ਵੀ ਜੋ ਇਹ ਟਰੰਪ ਸਾਹਿਬ ਵੱਲੋਂ ਜਿਸ ਢੰਗ ਦੇ ਇਹ ਟੈਰਿਫ ਲਗਾਏ ਜਾ ਰਹੇ ਨੇ, ਜਿਸ ਢੰਗ ਦੀਆਂ ਟੈਰਿਫ ਦੇ ਨਾਲ ਆਰਥਿਕ ਤੌਰ ਤੇ ਟਕਰਾਅ ਜਿਹੜਾ ਕੀਤਾ ਜਾ ਰਿਹਾ, ਸੋ ਉਹਦੇ ਨਾਲ ਕਹਿੰਦੇ G7 countries ਦੀ ਇਕਨੋਮਿਕਸ ਦੇ ਉੱਪਰ ਵੀ ਫਰਕ ਪੈ ਰਿਹਾ। ਸੋ ਇਸ ਤਰੀਕੇ ਦੀ ਗੱਲਾਂ ਜਿਹੜੇ ਨੇ ਇਹ ਫਾਈਨਾਂਸ ਮਿਨਿਸਟਰ ਵੱਲੋਂ ਇਹ G7 ਦੀ ਜਿਹੜੀ ਉਹਨਾਂ ਦੀ ਮੀਟਿੰਗ ਹੈ ਇਹਦੇ ਵਿੱਚ ਕੀਤੀ ਜਾ ਰਹੀ ਹੈ।
ਸੋ ਪ੍ਰਾਣ ਸਾਹਿਬ, ਇੱਕ ਹਮਲੇ ਦੀ ਕੋਈ ਟਾਕਰਾ ਕਰਨ ਬਾਰੇ ਗੱਲਬਾਤ ਹੋ ਰਹੀ ਹੈ, ਕੈਨੇਡਾ ਤੇ ਅਮਰੀਕਾ ਕਹਿੰਦੇ ਰਲ ਕੇ ਕਰਨਗੇ, ਕਿਹੜੇ ਹਮਲੇ ਦੀ ਗੱਲਬਾਤ ਹੈ ਜੀ?
ਦੇਖੋ, ਇਹਦੇ ਵਿੱਚ ਕੀ ਹੈ ਕਿ ਇਹ ਡੋਨਲਡ ਟਰੰਪ ਸਾਹਿਬ ਨੇ ਜੋ ਪ੍ਰਪੋਜ਼ ਕੀਤਾ ਹੈ Golden Dome missile defence plan, so ਇਹਦੇ ਨਾਲ ਕੀ ਹੈ ਕਿ ਇਹ 175 ਬਿਲੀਅਨ ਡਾਲਰ ਦਾ ਜਿਹੜਾ ਸਿਸਟਮ ਹੈ, ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ 2029 ਦੇ ਅੰਤ ਤੱਕ ਇਹ ਫੁੱਲੀ ਆਪਰੇਸ਼ਨਲ ਹੋ ਜਾਊਗਾ, ਮਤਲਬ ਆਪਣਾ ਕੰਮਕਾਜ ਜਿਹੜਾ ਇਹ ਪ੍ਰੋਪਰ ਢੰਗ ਦੇ ਨਾਲ ਇਹ ਕਰ ਸਕਦਾ ਆ। ਸੋ ਜਿਹੜੇ ਚਾਰ ਮੇਜਰ ਸਟੇਜਸ ਹੁੰਦੀਆਂ ਨੇ ਪੋਟੈਂਸ਼ੀਅਲ ਅਟੈਕ ਦੇ, ਜਿਹੜਾ ਇੱਕ ਇੱਥੇ ਆਪਣੇ ਨਾਰਥ ਅਮਰੀਕਾ ਤੇ ਹਮਲਾ ਹੋ ਸਕਦਾ, ਭਾਵੇਂ ਜ਼ਮੀਨ ਤੋਂ ਹਮਲਾ ਹੋਵੇ, ਭਾਵੇਂ ਹਵਾ ਤੋਂ ਹੋਵੇ, ਪਾਣੀ ਤੋਂ ਹੋਵੇ, ਇਹ ਜਿੱਧਰੋਂ ਮਰਜ਼ੀ ਹਮਲਾ ਹੋਵੇ। ਸੋ ਇਹ ਜਿਹੜਾ ਗੋਲਡਨ ਡੋਮ ਮਿਸਾਈਲ ਸਿਸਟਮ ਹੈ, ਇਹ ਇੰਨਾ ਸਮਰੱਥ ਹੋਊਗਾ ਕਿ ਉਸ ਹਮਲੇ ਦਾ ਇਹ ਟਾਕਰਾ ਕਰ ਸਕੇ, ਕਿਉਂਕਿ ਹੁਣ ਜੋ ਯੁੱਗ ਹੈ ਉਹ ਇਹ ਇਸ ਤਰ੍ਹਾਂ ਦਾ ਬਣ ਗਿਆ ਵੀ ਅਸੀਂ ਇੱਕ ਦੁਸ਼ਮਣ ਮਤਲਬ ਦੂਰ ਬੈਠਾ ਆ, ਉਹਦੇ ਕੋਲ ਇੰਨੀ ਸ਼ਮਤਾ ਵਾਲਾ ਮਿਜ਼ਾਈਲ ਸਿਸਟਮ ਹੈਗਾ ਜਿਹੜਾ ਦੂਰ ਬੈਠੇ ਅਮਰੀਕਾ ਦੇ ਉੱਪਰ ਹਮਲਾ ਕਰ ਸਕੇ। ਸੋ ਇਹੋ ਜਿਹੇ ਮਿਜ਼ਾਈਲਾਂ ਨੂੰ, ਇਹੋ ਜਿਹੇ ਹਮਲੇ ਨੂੰ ਕਿਵੇਂ ਰੋਕਣਾ ਆ, ਸੋ ਇਹਦੇ ਵਾਸਤੇ ਇਹ ਜੋ ਇਹ ਹੁਣ golden dome missile defence plan ਜਿਹੜਾ ਬਣਾਇਆ ਜਾ ਰਿਹਾ, ਸੋ ਜਿਹਦੇ ਬਾਰੇ ਕਿਹਾ ਜਾ ਰਿਹਾ ਵੀ 2029 ਦੇ ਅੰਤ ਤੱਕ ਇਹ ਫੁੱਲੀ ਆਪਰੇਸ਼ਨਲ ਹੋ ਜਾਊਗਾ। ਸੋ ਇਹਦੇ ਵਿੱਚ ਇਹ ਟਰੰਪ ਸਾਹਿਬ ਨੇ ਕਲੇਮ ਕੀਤਾ, ਕਹਿੰਦੇ ਵੀ ਕੈਨੇਡਾ ਨੇ ਸਾਨੂੰ ਇਹ ਕਾਲ ਕੀਤੀ ਹੈ, ਸਾਨੂੰ ਉਹਨਾਂ ਨੇ ਕਿਹਾ ਕਿ ਉਹ ਇਸ ਚੀਜ਼ ਦਾ ਹਿੱਸਾ ਬਣਨਾ ਚਾਹੁੰਦੇ ਨੇ, ਭਾਵ ਵੀ ਕੈਨੇਡਾ ਵੀ ਇਹਦਾ ਹਿੱਸਾ ਬਣਨਾ ਚਾਹੁੰਦਾ, ਰਲ ਕੇ ਅਸੀਂ ਇਹ ਜਿਹੜਾ ਸਿਸਟਮ ਹੈ ਡਿਵੈਲਪ ਕਰਨਾ ਆ, ਇਹਤੇ ਜੋ ਵੀ ਖਰਚਾ ਆਊਗਾ ਰਲ ਕੇ ਚੱਲਾਂਗੇ, ਤੇ ਕੱਲ੍ਹ ਨੂੰ ਕੋਈ ਹਮਲਾ ਹੁੰਦਾ ਤੇ ਕੈਨੇਡਾ ਅਮਰੀਕਾ ਰਲ ਕੇ ਇਹਦਾ ਟਾਕਰਾ ਕਰਨਗੇ। ਤੇ ਭਾਵ ਇਹ ਸਿਸਟਮ ਇਕੱਲੇ ਅਮਰੀਕਾ ਦਾ ਬਚਾਅ ਨਹੀਂ ਕਰੂਗਾ, ਨਾਲ ਕੈਨੇਡਾ ਦਾ ਵੀ ਬਚਾਅ ਕਰੂਗਾ। ਸੋ ਇਹਦੇ ਵਿੱਚ ਹੁਣ ਗੱਲਬਾਤ ਕੈਨੇਡਾ ਤੇ ਅਮਰੀਕਾ ਦੀ ਚੱਲ ਰਹੀ ਹੈ। ਸੋ ਪਹਿਲਾਂ ਕੀ ਹੋਇਆ ਸੀਗਾ ਕਿ ਜਦੋਂ ਇਹ ਜਿਹੜਾ ਪੌਲ ਮਾਰਟਿਨ ਉਹਨਾਂ ਦਾ ਸਮਾਂ ਸੀਗਾ 2005 ਦੇ ਵਿੱਚ, ਜਦੋਂ ਉਹ ਪ੍ਰਾਈਮ ਮਿਨਿਸਟਰ ਸਨ, ਤਾਂ ਉਹਨਾਂ ਨੇ ਉਦੋਂ ਸਿਸਟਮ ਇਸ ਤਰ੍ਹਾਂ ਦਾ ਡਿਸੀਜਨ ਲਿਆ ਸੀਗਾ ਵੀ ਅਸੀਂ ਇਸ ਤਰੀਕੇ ਦੇ ਭਵਿੱਖ ਦੇ ਵਿੱਚ ਕੋਈ ਵੀ ਜਿਹੜਾ ਪਲਾਨ ਬਣਦਾ ਉਹਦਾ ਹਿੱਸਾ ਨਹੀਂ ਬਣਨਾ। ਉਹਨਾਂ ਦੀ ਉਸ ਸਮੇਂ ਕਾਫੀ ਆਲੋਚਨਾ ਵੀ ਹੋਈ ਸੀ, ਪਰ ਹੁਣ ਮਾਰਕ ਕਾਰਨੀ ਸਾਹਿਬ ਨੇ, ਉਹਨਾਂ ਦੀ ਸਰਕਾਰ ਨੇ ਆਪਣਾ ਰੁਖ ਬਦਲਿਆ ਆ, ਤਾਂ ਇਹਦੇ ਵਿੱਚ ਹੁਣ ਅਮਰੀਕਾ ਤੇ ਕੈਨੇਡਾ ਰਲ ਕੇ ਇਸ ਤਰੀਕੇ ਦੇ ਹਮਲੇ ਦਾ ਭਵਿੱਖ ਦੇ ਵਿੱਚ ਟਾਕਰਾ ਕਰਨਗੇ।
ਜੀ ਪ੍ਰਧਾਨ ਸਾਹਿਬ, ਉਹਨਾਂ ਕੋਲ ਕੁਝ ਸੈਕਿੰਡ, ਇੱਕ ਮਿੰਟ ਹੀ ਲਾ ਲਓ, ਉਹ ਚ ਜਾਂਦਿਆਂ ਦੇ ਲਾਸਟ ਕਰਾਂਗੇ ਵੀ ਇਜ਼ਰਾਈਲ ਇਰਾਨ ਤੇ ਨਿਊਕਲੀਅਰ ਸਾਈਟ ਤੇ ਹਮਲਾ ਕਰਨਾ ਚਾਹੁੰਦਾ ਜੀ, ਕਹਿੰਦੇ ਸ਼ਾਇਦ ਕਰ ਸਕਦਾ।
ਇਹ ਇਹੋ ਜਿਹੀਆਂ ਦੇਖੋ ਅਮਰੀਕਾ ਦੇ ਵਿੱਚ ਇਹੋ ਜਿਹੀਆਂ ਜੋ ਉਹਨਾਂ ਦੀਆਂ ਸਿਕਿਉਰਿਟੀ ਏਜੰਸੀਜ਼ ਨੇ, ਸੋ ਉਹਨਾਂ ਨੇ ਇਹੋ ਜਿਹੀ ਗੱਲਾਂ ਬਾਤਾਂ ਸਾਹਮਣੇ ਲਿਆਂਦੀਆਂ ਨੇ ਵੀ ਉਹਨਾਂ ਕੋਲ ਖਬਰਾਂ ਪਹੁੰਚੀਆਂ ਨੇ ਕਿ ਜੋ ਈਰਾਨ ਦੇ ਨਿਊਕਲੀਅਰ ਸਾਈਟਸ ਨੇ, ਜਿੱਥੇ ਉਹਨਾਂ ਨੇ ਨਿਊਕਲੀਅਰ ਹਥਿਆਰ ਵੀ ਰੱਖੇ ਹੋਏ ਨੇ ਜਾਂ ਹੋਰ ਵੱਖ-ਵੱਖ ਨਿਊਕਲੀਅਰ ਸਾਈਟਸ ਨੇ, ਵੀ ਇਜ਼ਰਾਈਲ ਅੰਦਰ ਖਾਤੇ ਇਹੋ ਜਿਹਾ ਪਲਾਨ ਬਣਾ ਰਿਹਾ ਵੀ ਉਹ ਇਹਨਾਂ ਦੇ ਉੱਪਰ ਹਮਲਾ ਕਰੇ, ਇਹਨਾਂ ਨੂੰ ਹਮਲਾ ਕਰਕੇ ਇਹਨਾਂ ਦਾ ਨੁਕਸਾਨ ਪਹੁੰਚਾਵੇ। ਸੋ ਅਗਰ ਇਸ ਤਰੀਕੇ ਦੀ ਗੱਲ ਹੁੰਦੀ ਹੈ, ਨਿਊਕਲੀਅਰ ਸਾਈਟਸ ਦੇ ਉੱਪਰ ਹਮਲਾ ਹੁੰਦਾ, ਸੋ ਇਹ ਇੱਕ ਫਿਰ ਵੱਡੀ ਘਟਨਾ ਹੋਵੇਗੀ। ਸੋ ਇਹ ਨਿਊਕਲੀਅਰ ਜੋ ਲੀਕੇਜ ਵੀ ਹੁੰਦੀ ਹੈ, ਉਹਦੇ ਨਾਲ ਵੀ ਦੁਨੀਆ ਭਰ ਨੂੰ ਖਤਰਾ ਹੁੰਦਾ। ਸੋ ਇਹ ਜਿਹੜਾ ਫਿਰ ਹਾਲਾਤ ਬੜੇ ਖਰਾਬ ਹੋ ਸਕਦੇ ਨੇ। ਸੋ ਇਸੇ ਤਰੀਕੇ ਦੀਆਂ ਗੱਲਾਂ ਬਾਤਾਂ ਅਮਰੀਕਾ ਦੀ ਜੋ ਇੰਟੈਲੀਜੈਂਸ ਨੇ ਉਹਨਾਂ ਨੇ ਸਾਹਮਣੇ ਲਿਆਂਦੀ ਨੇ ਵੀ ਇਜ਼ਰਾਈਲ ਵੱਲੋਂ ਇਸ ਤਰੀਕੇ ਦੀ ਤਿਆਰੀ ਜਿਹੜੀ ਅੰਦਰ ਖਾਤੇ ਕੀਤੀ ਜਾ ਰਹੀ ਹੈ।
ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਪ੍ਰਧਾਨ ਸਾਹਿਬ ਨਾਲ ਕੋਈ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਦੇ ਉੱਤੇ ਸੰਪਰਕ।